ਸਾਨੂੰ ਦਰਦ ਹੈ, ਸਰਕਾਰ ਨੂੰ ਦਰਦ ਹੈ, ਪੁਲਿਸ ਰਾਤ ਦਿਨ ਕੰਮ ਕਰਨ ਦੀ ਹੈ, ਤਿਆਰੀ ਦੀ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ, ਉਹ ਗੱਲ ਨਹੀਂ। ਹੁਣ ਮੈਂ ਆ ਰਿਹਾ, ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਹੈ। ਮੈਂ ਕਿਹਾ ਹੈਗਾ ਜੀ। ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ, ਮੈਨੂੰ ਨਾਮ ਦਿਓ। ਨਹੀਂ ਪੁੱਤ, ਮੈਂ ਨਾਮ ਨਹੀਂ ਦੇ ਸਕਦਾ। ਸੋ ਕਹਿਣ ਦਾ ਭਾਵ ਸਰਕਾਰ ਆਈ, ਅੱਜ ਜੇ ਮੈਨੂੰ ਪਤਾ ਲੱਗਾ ਵੀ ਕੋਈ ਐਸੀ ਗੱਲ ਹੋਈ ਹੈ, ਹਾਲੇ ਰਿਪੋਰਟ ਆਉਣੀ ਹੈ ਪੋਸਟਮਾਰਟਮ ਦੀ, ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ, ਕੀ ਗੱਲ ਹੈ। ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ। ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ। ਕਿਉਂ ਬੈਠੇ ਆ? ਵੀ ਕੋਈ ਵੀ ਗਲਤ ਅਨਸਰ ਆ, ਕਿਸੇ ਦਾ 2 ਦਿਨ ਹਟ ਕੇ, ਕਿਸੇ ਦਾ 4 ਦਿਨ ਹਟ ਕੇ, ਅਸੀਂ ਕੋਈ ਵੀ ਐਸਾ ਜਿਹੜਾ ਗਲਤ ਅਨਸਰ ਆ ਉਹਨੂੰ ਬਖਸ਼ਾਂਗੇ ਨਹੀਂ। ਮੈਂ ਇੰਨੀ ਗੱਲ ਮਾਣ ਨਾਲ ਕਹਿ ਸਕਦਾ, 75% ਜਿਹੜਾ ਨਸ਼ਿਆਂ ਦਾ ਕੋਹੜ ਅਸੀਂ ਜਿਹੜਾ ਮੁਕਾ ਚੁੱਕੇ ਹਾਂ। ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ, ਉਹ ਤੇ ਸਾਰੇ ਕੁਝ ਤੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਭੱਜ ਚੁੱਕੇ ਨੇ। ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ, ਲੋੜ ਆ ਸਾਨੂੰ ਸਾਥ ਦੀ। ਸਾਥ ਦੇਣ ਸਾਡਾ, ਆਪਾਂ ਇਹਨੂੰ ਜੜ੍ਹ ਤੋਂ ਖਤਮ। ਜੇ ਪਰਿਵਾਰ ਨੂੰ ਦੁੱਖ ਤੇ ਸਾਨੂੰ ਦੁੱਖ ਨਹੀਂ? ਆਪਾਂ ਜੇ ਸਾਰਾ ਕੰਮ ਕਾਰ ਛੱਡ ਕੇ, ਅੱਜ ਸਾਰੇ ਜਿਹੜੇ ਆਪਣੇ ਰੁਝੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਕੋਲ ਆ, ਕਾਹਦੇ ਕਰਕੇ ਆ? ਸਾਨੂੰ ਦੁੱਖ ਹੈ, ਇਸ ਕਰਕੇ ਆਪਾਂ ਆਏ ਆ। ਸੋ ਜਿਹੜਾ ਵੀ ਗਲਤ ਅਨਸਰ ਆ, ਹੁਣ ਜਿਨ੍ਹਾਂ ਨੇ ਇਹ ਕੀਤਾ, ਉਹ ਲੇਡੀ ਸੀ, ਮੈਂ ਹੈਰਾਨ ਹੁੰਨਾ, ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ। ਪਰ ਹੁਣ ਇਹ ਸਾਨੂੰ ਕੋਈ ਦੱਸੂਗਾ, ਸਾਨੂੰ ਪਤਾ ਲੱਗੂਗਾ ਫਿਰ ਹੀ ਆ। ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਹਿਤਾ ਜੀ ਆਹ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ? ਸੋ ਦੁੱਖ ਦੀ ਗੱਲ ਇਹ, ਕਹਿੰਦੇ ਭਗਤ ਸਿੰਘ ਜੰਮਣਾ ਚਾਹੀਦਾ ਗਵਾਂਢੀਆਂ ਦੇ ਘਰ ਜੰਮਣਾ ਚਾਹੀਦਾ, ਸਾਡੇ ਘਰ ਨਹੀਂ। ਸੋ ਮੈਂ ਇਹੋ ਬੇਨਤੀ ਕਰਦਾ, ਸਰਕਾਰ ਤਤਪਰ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘਰ ਢਾਏ ਜਾ ਰਹੇ, ਤੁਸੀਂ ਦੇਖ ਰਹੇ ਹੋ 24 ਘੰਟੇ ਪੁਲਿਸ ਜਿਹੜੀ ਸਤਰਕ ਆ, ਪਰ ਸਾਨੂੰ ਸਾਥ ਜਿਹੜਾ ਉਹਦੀ ਜ਼ਰੂਰਤ ਹੈ। ਆਓ ਤਗੜੇ ਹੋ ਕੇ, ਜੇ ਆਪਾਂ ਚਾਹੁੰਦੇ ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜੇ ਚਾਹੁੰਦੇ ਹਾਂ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ। ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ, ਤੁਸੀਂ ਪੁਲਿਸ ਨੂੰ ਇਤਲਾਹ ਕਰੋ, ਠੀਕ ਹੈ। ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ, ਸਾਡੇ ਦਫ਼ਤਰ 24 ਘੰਟੇ ਖੁੱਲ੍ਹੇ ਨੇ, ਉੱਥੇ ਇਤਲਾਹ ਕਰੋ। ਜਿਹੜਾ ਵੀ ਕੋਈ ਗਲਤ ਅਨਸਰ ਆ, ਬਖਸ਼ਿਆ ਨਹੀਂ। ਜਵਾਬ ਦੇਣ ਲੱਗਾ, ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ, ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਦਿਆਂਗੇ। ਕੱਲੀਆਂ ਗੱਲਾਂ ਨਾਲ ਥੋੜ੍ਹਾ ਕੜਾ ਬਣਾ ਲਾਂਗੇ ਯਾਰ, ਕੋਈ ਦੱਸੀਏ ਤੇ ਸਹੀ, ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ? ਮੈਂ ਕਹਿੰਦਾ ਮੈਨੂੰ ਦੱਸੋ, ਮੈਨੂੰ ਦਿਓ ਪ੍ਰੂਫ, ਕਿੱਥੇ ਇਤਲਾਹ ਦਿੱਤੀ, ਕਿਹਨੇ ਦਿੱਤੀ, ਕਦੋਂ ਦਿੱਤੀ, ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ, ਦਿਓ ਮੈਨੂੰ, ਮੈਂ ਕਰਦਾ। ਐਸਐਸਪੀ ਸਾਹਿਬ ਲਾਗੇ ਬੈਠੇ ਨੇ, ਜਿਹੜਾ ਵੀ ਕੋਈ ਗਲਤ ਅਨਸਰ ਨਹੀਂ ਬਖਸ਼ਾਂਗੇ। ਜੇ ਕੋਈ ਸਾਡੇ ਡਿਪਾਰਟਮੈਂਟ 'ਚ ਆ ਉਹ ਵੀ ਨਹੀਂ ਬਖਸ਼ਾਂਗੇ। ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਅਵਲ ਤੇ ਪਹਿਲੇ ਨੰਬਰ ਤੇ ਤਾਂ ਮੈਂ ਇਹ ਗੱਲ ਕਹਿ ਸਕਦਾ, ਅੱਜ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਵੀ ਕੋਈ ਵੀ ਨਸ਼ੇ ਵਾਲੇ ਦੀ ਸਿਫਾਰਸ਼ ਤੇ ਸਾਡਾ ਕੋਈ ਪਾਰਟੀ ਦਾ ਵਰਕਰ ਕਿਸੇ ਮਗਰ। ਜੋ ਜਿਹੜੀ ਗੱਲ ਦੱਸੀ, ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਨਹੀਂ ਸੀ। ਇਹ ਬੱਚਾ ਅੱਜ ਤੋਂ 3-4 ਸਾਲ ਪਹਿਲਾਂ ਇਹ ਗਲਤ ਸੁਸਾਇਟੀ ਦੇ ਵਿੱਚ ਪੈ ਗਿਆ ਸੀ। ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ। ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ। ਜਦੋਂ ਦੁਬਈ ਗਿਆ ਵਾ, ਉਸ ਤੋਂ ਬਾਅਦ ਫੇਰ ਆਇਆ ਵਾ, ਠੀਕ ਹੈ, ਫੇਰ ਆ ਕੇ ਕਿਤੇ ਨਾ ਕਿਤੇ ਉਹ ਜਿਹੜੀ ਮਾੜੀ ਇੱਕ ਦੋ ਸੰਗਤਾਂ ਹੁੰਦੀਆਂ ਨੇ, ਉਹਨਾਂ ਨੇ ਫਿਰ ਉਹਨੂੰ ਕਾਬੂ ਕਰ ਲਿਆ, ਜਿਹਦਾ ਜੋ ਪਰਿਵਾਰ ਨੇ ਦੱਸਿਆ, ਜਿਹਦਾ ਉਹ ਨਤੀਜਾ ਜਿਹੜਾ ਜੀ ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸਿਆ, ਠੀਕ ਹੈ। ਇਹਦੇ ਤੇ ਹੁਣ ਵਰਕ ਮੈਂ ਆਇਆ, ਠੀਕ ਹੈ, ਐਸਐਸਪੀ ਸਾਹਿਬ ਆਏ, ਇਹਦੇ ਤੇ ਹੁਣ ਜਦੋਂ ਆਏ ਆ ਤਾਂ ਵੇਖਿਓ ਰਿਜ਼ਲਟ ਕੀ ਬਣਦਾ। ਸੋ ਕਹਿਣ ਦਾ ਭਾਵ ਇਹ ਆ, ਮੇਰੀ ਤੁਹਾਡੇ ਵੀ ਮਾਧਿਅਮ ਰਾਹੀਂ ਇਹੋ ਬੇਨਤੀ ਹੈ, ਹੁਣ ਜਦੋਂ ਆ ਫੜਿਆ ਨਾ ਨਸ਼ੇ ਵਾਲੀ, ਹੁਣ ਲੇਡੀ ਫੜੀ ਆ, ਤੁਸੀਂ ਉਹਨੂੰ ਹਾਈਲਾਈਟ ਕਿਉਂ? ਤੁਸੀਂ ਜਦੋਂ ਆਪਾਂ ਇੱਕ ਨੈਗੇਟਿਵਿਟੀ ਨੂੰ ਅਪ ਲੈ ਜਾਂਦੇ ਆ ਨਾ ਤੇ ਪੋਜ਼ਿਟਿਵਿਟੀ ਨੂੰ ਡਾਊਨ ਕਰ ਦਿੰਦੇ ਆ, ਉਹ ਮਾਹੌਲ ਐਸਾ ਕ੍ਰੀਏਟ ਹੋ ਜਾਂਦਾ। ਫਿਰ ਇਹਦਾ ਮਤਲਬ ਨੈਗੇਟਿਵਿਟੀ ਐ ਲੱਗਦਾ ਵੀ ਪਤਾ ਨਹੀਂ ਕਿ ਹੁਣ ਉਹ ਲੇਡੀਜ਼ ਹਵਾਲਾਤ 'ਚ, ਠੀਕ ਹੈ, ਉਹਨੂੰ ਸੀਆਈਏ ਸਟਾਫ ਖੜਿਆ, ਜੋ ਉਹਦੇ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ, ਉਹਨੂੰ ਹਾਈਲਾਈਟ ਕਰੋ ਵੀ ਜਿਹੜੇ ਗਲਤ ਅਨਸਰ ਆ, ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਤਤਪਰ ਆ, ਠੀਕ ਹੈ। ਜਦੋਂ ਤੱਕ ਉਹਨਾਂ ਨੂੰ ਦਰਸਾਉਂਦੇ ਨਹੀਂ, ਵਿਖਾਉਂਦੇ ਨਹੀਂ, ਤੇ ਫਿਰ ਨੈਗੇਟਿਵਿਟੀਆਂ ਤੇ ਫਿਰ ਅਸੀਂ ਲੋਕ ਆਪੇ ਚੁੱਕੀ ਜਾਂਦੇ ਆ। ਸੋ ਮੈਂ ਇਹੋ ਬੇਨਤੀ ਕਰਦਾ, ਤੁਹਾਡੇ ਸਾਥ ਦੀ, ਤੁਹਾਡੇ ਦੀ ਵੀ ਲੋੜ ਆ, ਠੀਕ ਹੈ। ਹਰ ਗੱਲ ਜਿਹੜੀ ਪੋਜ਼ਿਟਿਵਿਟੀ ਆ ਆਪਾਂ ਉਹਨਾਂ ਨੂੰ ਲੈ ਕੇ ਆਈਏ। ਹੁਣ ਪੁਲਿਸ ਨੇ, ਸਰਕਾਰ ਨੇ ਅੱਜ ਤੋਂ 40 ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਸੀ, ਉਹਨਾਂ ਨੂੰ ਠੀਕ ਕੀਤਾ। ਕਿਸੇ ਚੈਨਲ ਤੇ ਖਬਰ ਆਈ? ਕੋਈ ਵਧੀਆ ਜਿਹੜੇ ਕੰਮ ਆਪਾਂ ਕੀਤੇ ਨੇ ਕਿਸੇ ਕਿਸੇ ਨੇ ਵਿਖਾ ਲਿਆ? ਨਹੀਂ ਵਿਖਾ ਲਿਆ। ਕਾਰਨ ਕੀ? ਇੱਕ ਨੈਗੇਟਿਵਿਟੀ। ਸਿਰਫ ਮੈਂ ਕਹਿੰਦਾ ਵੀ ਟੀਪੀਆਰ ਦੇ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਆਪਣੇ ਪੰਜਾਬ ਨੂੰ ਠਾਹ ਲੈ ਕੇ ਜਾ ਰਹੇ ਹਾਂ। ਤੁਹਾਡੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ। ਅੱਜ ਸਰਕਾਰ, ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦਿੰਦਾ, ਜਿੰਨਾ ਪੁਲਿਸ ਪ੍ਰਸ਼ਾਸਨ ਔਰ ਜਿੰਨੀ ਸਰਕਾਰ ਇਸ ਕੰਮ ਦੇ ਵਿੱਚ ਤਤਪਰ ਹੈ, ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਸਾਰੇ ਰਲ ਕੇ ਤਹੱਈਆ ਕਰ ਲਈਏ ਵੀ ਇਹ ਨਸ਼ਿਆਂ ਦਾ ਕੋਹੜ ਖਤਮ ਕਰਨਾ ਤੇ ਆਪੋ ਆਪਣਾ ਫਰਜ਼ ਸਮਝ ਕੇ ਇਹ ਨਾ ਵੇਖੀਏ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ, ਮੈਂ ਦੇਖ ਰਿਹਾ ਸੀ, ਇਹ ਨਾ ਸੋਚੋ ਵੀ ਅੱਜ ਇਸ ਘਰੇ ਅੱਗ ਲੱਗੀ ਹੈ, ਕੱਲ ਨੂੰ ਇਹ ਆ ਕਿ ਸਾਡੇ ਘਰ ਵੀ ਲੱਗ ਸਕਦੀ ਆ। ਇਹਦਾ ਰਲ ਕੇ ਸਾਥ ਦਈਏ। ਉਹ ਕਹਿੰਦੇ ਨਾ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਦੋਂ ਆਪਣੇ ਘਰ ਅੱਗ ਲੱਗਦੀ, ਫੇਰ ਉਹਦਾ ਸੇਕ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਵਾ। ਤੇ ਮੈਂ ਇਹੋ ਗੱਲ ਕਹਿੰਦਾ, ਸਰਕਾਰ ਤੁਹਾਡੇ ਨਾਲ ਹੈ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ, ਤਗੜੇ ਹੋ ਕੇ ਇਸ ਕੋਹੜ ਨੂੰ ਮਿਟਾਉਣਾ ਹੈ, ਪੰਜਾਬ ਨੂੰ ਫਿਰ ਤਰੱਕੀ 'ਚ ਲੈ ਕੇ ਜਾਣਾ ਤੇ ਸਾਡਾ ਸਾਥ।